ਆਪਾਂ ਰੈਡੀ ਹੋ ਗਏ ਅੱਜ ਜੀ, ਅੱਜ ਚੱਲਦੇ ਹਾਂ ਰੋਹਤਾਂਗ। ਤੇ ਗਲਾ ਥੋੜ੍ਹਾ ਜਿਹਾ ਖਰਾਬ ਆ ਤੇ ਸਾਊਂਡ ਥੋੜ੍ਹੀ ਜਿਹੀ ਅੱਜ ਆਵਾਜ਼ ਮੇਰੀ ਬਦਲ ਕੇ ਆਊਗੀ। ਚਲੋ ਮਿਲਦੇ ਹਾਂ ਰੋਹਤਾਂਗ ਚੱਲ ਕੇ, ਆਜੋ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left.
ਦੋਸਤੋ ਵੀ ਆਹ ਦੇਖੋ ਸੇਬਾਂ ਦਾ ਬਾਗ।
And on we'll go, through the waste.
Good morning ਦੋਸਤੋ, ਸਤਿ ਸ੍ਰੀ ਅਕਾਲ ਸਭ ਨੂੰ, ਸਭ ਫੈਨਸ ਨੂੰ ਜੋ ਸਾਡੀਆਂ ਵੀਡੀਓ ਦੇਖਦੇ ਨੇ ਇਸ JAAN VARINDER channel ਤੋਂ। ਤਾਂ ਅੱਜ ਆਪਾਂ ਚੱਲੇ ਹਾਂ ਰੋਹਤਾਂਗ। ਰੈਡੀ ਸ਼ੈਡੀ ਹੋ ਕੇ ਆਪਾਂ ਅੱਜ ਪਹੁੰਚ ਗਏ ਹਾਂ ਸਟਾਰਟਿੰਗ ਪੁਆਇੰਟ ਤੇ। ਤੇ ਮਿਲਦੇ ਹਾਂ ਫਿਰ ਤੁਹਾਨੂੰ ਰਸਤੇ 'ਚ। ਤੇ ਇੱਥੋਂ ਹੁਣ ਥੋੜ੍ਹਾ ਬਹੁਤ ਕੁਝ ਖਾਣ ਪੀਣ ਲੱਗੇ ਹਾਂ, ਚਾਹ ਵਗੈਰਾ, ਬ੍ਰੇਕਫਾਸਟ ਕਰਨ ਲੱਗੇ ਹਾਂ। ਤੇ ਤੁਹਾਨੂੰ ਆਪਣੇ ਸਾਥੀਆਂ ਨਾਲ ਮਿਲਾਉਂਦਾ ਚੱਲ ਕੇ ਮੈਂ। ਆਹ ਸਾਡੇ ਬੰਦੇ, ਆਹ ਜਿਹੜਾ ਸਾਡਾ ਬੰਦਾ ਨਾ, ਇਹਨੂੰ ਬਹੁਤ ਨੌਲੇਜ ਆ। ਕਈ ਗੱਲਾਂ ਸਾਨੂੰ ਇਹਨੂੰ ਪੁੱਛ ਕੇ ਹੀ ਜਾਣਾ ਪੈਂਦਾ।
ਸਿਰੇ ਦਾ ਫੁੱਦੂ ਬੰਦਾ।
ਆਪਾਂ ਜ਼ਿੰਦਗੀ ਦੇ 5-6 ਸਾਲ ਸਫ਼ਰਾਂ ਤੇ ਲੰਘਾਏ ਨੇ।
ਬਿਲਕੁਲ, ਬਿਲਕੁਲ। ਇਹ ਹਾਂ, ਇਹਨਾਂ ਬਾਰੇ ਦੱਸ ਦਿਆਂ, ਇਹ 5-6 ਸਾਲ ਇਹਨਾਂ ਨੇ PRTC ਵਿੱਚ ਕੰਡਕਟਰੀ ਕੀਤੀ ਆ, ਪੂਰੀ ਨੌਲੇਜ ਇਹਨਾਂ ਨੂੰ। ਤੇ ਮਨਾਲੀ ਲਗਭਗ 6 ਸਾਲ, 4 ਸਾਲ ਮਨਾਲੀ ਹੀ ਆਉਂਦੇ ਰਹੇ ਨੇ। ਬਹੁਤ ਹੀ ਸੁਲਝੇ ਹੋਏ ਸਿਆਣੇ ਵਿਅਕਤੀ ਸਾਡੇ ਫੌਜੀ ਸਾਹਿਬ, ਇਹਨਾਂ ਨੂੰ ਫੌਜੀ ਸਾਹਿਬ ਅਸੀਂ ਕਹਿੰਦੇ ਆਂ। ਬਾਰਡਰ ਵਾਲੇ ਫੌਜੀ ਨਹੀਂ, ਇਹ PRTC ਵਾਲੇ ਫੌਜੀ ਨੇ। ਤੇ ਆਹ ਥੋੜ੍ਹਾ ਜਿਹਾ ਬਾਹਰ ਵਿਊ ਦੇਖੋ ਤੁਸੀਂ। ਇਹ ਰਸਤਾ Rohtang pass ਨੂੰ ਜਾ ਰਿਹਾ ਔਰ ਜੋ ਵਾਪਸੀ ਆ atal tunnel ਵੱਲ, ਆਪਾਂ ਉਧਰ ਦੀ ਜਾਵਾਂਗੇ। ਆਪਾਂ ਜੀ ਨਾ ਥੋੜ੍ਹਾ ਜਿਹਾ ਆਏ ਆਂ ਉੱਪਰ, ਇਹ ਸਾਹਮਣੇ ਇੱਥੇ ਆਪਣੀ ਗੱਡੀ ਖੜ੍ਹੀ ਆ, ਬ੍ਰੇਕਫਾਸਟ ਕਰਨ ਲੱਗੇ ਆਂ। ਪਰ ਆਹ ਤੁਹਾਨੂੰ ਉੱਪਰ ਮੈਂ ਤਾਂ ਆਇਆ ਜਾਂ ਤੁਹਾਨੂੰ ਸੇਬ ਦੇ ਦਰਖਤ ਦਿਖਾ ਰਿਹਾ। ਆਹ ਸੇਬ ਦਾ ਛੋਟਾ ਜਿਹਾ ਬਾਗ ਹੈ, ਐਪਲ ਬਾਗ। ਆਹ ਦੇਖੋ, ਆਹ ਬੂਟੇ ਨੇ ਸੇਬ ਦੇ ਦਰਖਤ। ਆਹ ਵਿੱਚ ਇਹਨਾਂ ਨੇ ਆਲੂ ਬੀਜ ਰੱਖੇ ਆ। ਤੇ ਆਹ ਸ਼ਾਇਦ ਡਰਿਪ ਸਿਸਟਮ ਹੈ ਪਾਣੀ ਦਾ, ਆਹ ਪਾਈਪ ਤਾਰ ਜਾ ਰਹੀ ਹੈ। ਇਹ ਸੇਬ ਦਾ ਦਰਖਤ ਹੈ ਜੀ।
ਔਰ ਉਹ ਉੱਪਰ ਪਹਾੜ, ਪੱਥਰ ਵਾਲੇ ਸੁੱਕੇ ਪਹਾੜ, ਔਰ ਇੱਧਰ ਹਰੇ। ਲੇਕਿਨ ਹਾਈਟ ਬਹੁਤ ਜ਼ਿਆਦਾ ਇੱਥੇ ਪਹਾੜ ਦੀ। ਹਾਂਜੀ, ਆਪਾਂ ਕੋਠੀ ਪਹੁੰਚ ਚੁੱਕੇ ਹਾਂ ਤੇ ਕੋਠੀ ਦੇ ਵਿੱਚ ਆ ਚਾਹ ਵਾਲਾ, ਹਰ ਚੀਜ਼ ਖਾਣ, ਬ੍ਰੇਕਫਾਸਟ ਲਈ ਮਤਲਬ ਬਹੁਤ ਵਧੀਆ ਛੋਟਾ ਢਾਬਾ ਕਹਿ ਲਓ, ਦੁਕਾਨ ਕਹਿ ਲਓ। ਤੇ ਇੱਥੇ ਆ ਕੇ ਚਾਹ ਪਾਣੀ, ਬਹੁਤ ਹੀ ਵਧੀਆ ਚਾਹ, ਆਮਲੇਟ, ਬ੍ਰੈਡ ਤੇ ਪੂਰਾ ਸਮਾਨ ਮਿਲੇਗਾ ਜੀ ਆਪਾਂ ਨੂੰ ਇੱਥੇ। ਇਹ ਇੱਥੋਂ ਦੇ ਓਨਰ ਨੇ ਤੇ ਇਹਨਾਂ ਨੇ ਸਾਨੂੰ ਕਾਫੀ ਜਾਣਕਾਰੀ ਵੀ ਦਿੱਤੀ ਹੈ ਵੀ ਜੋ ਇਹ ਬਾਗ ਨੇ ਜਾਂ ਆ ਜਿੱਦਾਂ ਮੰਨ ਲਓ ਕਿਸੇ ਨੇ ਬਾਗ ਲਗਾਇਆ ਤਾਂ ਇਹ ਉਸ ਦੀ ਆਪਣੀ ਪਰਸਨਲ ਜ਼ਮੀਨ ਹੈ। ਬਾਕੀ ਜਿੱਦਾਂ ਉਹ ਉੱਪਰ ਨੇ ਦਰਖਤ ਨੇ, ਉਹ ਤਾਂ ਚਲੋ ਗੌਰਮੈਂਟ ਦੇ ਅੰਡਰ ਹੈ, ਬਾਕੀ ਆ ਇਹ ਪਰਸਨਲ ਜ਼ਮੀਨਾਂ ਨੇ, ਅਲਾਟ ਹੋਈਆਂ ਹੋਈਆਂ ਇਹਨਾਂ ਨੂੰ ਵੀ। ਤੇ ਇੱਥੇ ਤੁਸੀਂ ਆ ਕੇ ਇੱਥੋਂ ਇੱਕ ਵਾਰ ਨਾ ਚਾਹ ਜ਼ਰੂਰ ਪੀ ਕੇ ਜਾਣੀ ਤੇ ਇੱਕ ਆਮਲੇਟ, ਇਹ ਦੋ ਚੀਜ਼ਾਂ ਜ਼ਰੂਰ ਤੁਸੀਂ ਇਸ ਦੁਕਾਨ ਤੋਂ ਜਾਂ ਢਾਬੇ ਤੋਂ ਖਾ ਕੇ ਜਾਣੀਆਂ ਨੇ। ਕੋਠੀ ਪਹੁੰਚਦਿਆਂ ਹੀ ਤੁਹਾਨੂੰ ਰਸਤੇ 'ਚ ਮਿਲੇਗੀ ਦੁਕਾਨ। ਰੋਹਤਾਂਗ ਤੋਂ ਪਹਿਲਾਂ ਜੀ ਅਸੀਂ ਗੁਲਾਬਾ ਬੈਰੀਅਰ ਟੱਪ ਚੁੱਕੇ ਹਾਂ, ਪਰ ਜਾਮ ਬਹੁਤ ਲੱਗ ਚੁੱਕਿਆ ਇੱਥੇ। ਬਾਕੀ ਆ ਦੇਖੋ ਪਹਾੜ, ਬਰਫ਼, ਇਹ ਤਾਂ ਕੁਝ ਵੀ ਨਹੀਂ, ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ।
ਗਲਾਸ ਕਿੱਥੇ ਆਪਣੇ? ਆਹ ਕੱਟ ਮਾਸਟਰ ਮਾਰ।
ਤੇ ਸਾਡੇ ਬੰਦੇ ਗਿਰੀਆਂ ਗੁਰੀਆਂ ਖਾਣ ਲੱਗੇ ਨੇ।
ਕੱਟਣਾ ਕੀ ਹੈਗਾ ਵਿੱਚ?
ਕਾਜੂ, ਪੀਨਟ ਚੱਲ ਰਿਹਾ ਜੀ। ਆਪਾਂ ਜੋ ਥੱਲਿਓਂ ਆਏ ਆ, ਆਹ ਦੇਖੋ ਜੀ, ਕਾਫੀ ਉੱਚਾ ਆ ਗਏ ਆਪਾਂ। ਆਹ ਸਾਰਾ ਰੋਡ।
ਆ ਹੋਰ ਲੈ ਗਏ ਠੰਡੇ ਠੰਡੇ ਪੈਸੇ ਨੇੜੇ ਹੁੰਦੇ।
ਥੋੜਾ ਜਿਹਾ ਕੱਚਾ ਰਸਤਾ 'ਚ ਕੰਮ ਚੱਲ ਰਿਹਾ, 1.5 ਸਾਲ ਤੱਕ ਆਹ ਰੋਡ ਵੀ ਵਧੀਆ ਬਣ ਜਾਊਗਾ ਜੀ। ਪਹਿਲਾਂ ਵੱਡੇ ਝਰਨੇ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਆਹ ਵੇਖੋ, ਰੋਹਤਾਂਗ ਤੋਂ ਲਗਭਗ 25 ਕਿਲੋਮੀਟਰ ਪਹਿਲੇ ਝਰਨਾ, ਉਹ ਉੱਪਰੋਂ ਪਾਣੀ ਆ ਰਿਹਾ। ਪਾਣੀ ਬਹੁਤ ਠੰਡਾ, ਮਿੱਠਾ ਤੇ ਹੌਲਾ ਪਾਣੀ। ਤੁਸੀਂ ਪੀਓਗੇ ਤਾਂ ਐਂ ਲੱਗੇਗਾ ਹੀ ਨਹੀਂ ਪਾਣੀ ਪੀਤਾ। ਆਹ ਲੋਕ ਇੱਥੇ ਇੰਜੋਏ ਕਰ ਰਹੇ ਨੇ। ਵਾਹ ਜੀ ਵਾਹ, ਕਿਆ ਨਜ਼ਾਰੇ ਨੇ, ਵਿਊ ਨੇ। ਇੱਧਰ ਨੀਚੇ ਖਾਈ।
ਪੰਜਾਬ ਵਾਲੇ ਵੀ ਲੋਕਾਂ ਨੂੰ ਵੀ ਚਾਹੀਦਾ ਵੀ ਇੱਕ ਵਾਰ ਜ਼ਰੂਰ ਮਨਾਲੀ ਆਓ, ਬੱਚਿਆਂ ਨੂੰ ਵੀ ਲੈ ਕੇ ਆਓ, ਸਭ ਨੂੰ ਲੈ ਕੇ ਆਓ, ਦਿਖਾਓ। ਆਪਣੀ ਗੱਡੀ ਵੀ ਲੈ ਕੇ ਆ ਸਕਦੇ ਹੋ ਤੇ ਮਨਾਲੀ ਤੋਂ ਅੱਗੇ ਤੁਹਾਨੂੰ ਇੱਧਰ ਕਿਰਾਏ ਤੇ ਵੀ ਮਿਲ ਸਕਦੀ ਹੈ। ਤੇ ਵਧੀਆ ਰਸਤੇ ਨੇ, ਆਹ ਕੰਮ ਚੱਲ ਰਿਹਾ ਹਜੇ, ਬਾਕੀ ਠੀਕ ਨੇ। ਲਓ ਜੀ, ਸਾਡੀ ਆ ਫੈਮਿਲੀ ਯਾਰਾਂ ਮਿੱਤਰਾਂ ਦੀ। ਤੇ ਆਹ ਦੇਖੋ, ਆਹ ਕੁਝ ਬੰਦੇ ਸਾਡੇ ਬਾਹਰ ਨਿਕਲ ਚੁੱਕੇ ਨੇ। ਤੇ ਹੁਣ ਤੁਹਾਨੂੰ ਦਿਖਾਈਏ ਬਾਹਰ ਦਾ। ਆਹ ਦੇਖੋ, ਆਹ ਪੱਥਰ, ਪੱਥਰ ਹੀ ਪੱਥਰ ਆ, ਮਿੱਟੀ ਖੁਰ ਗਈ ਮੀਂਹ ਬਰਫ਼ ਪੈਣ ਨਾਲ। ਤੇ ਇੱਧਰ ਦੇਖੋ ਨੀਚੇ ਖਾਈ ਕਿੰਨੀ। ਜ਼ਰੂਰ ਆਓ ਦੋਸਤੋ, ਇੱਧਰ ਜ਼ਰੂਰ ਆਓ। ਪੈਸਾ ਹੱਥਾਂ ਦੀ ਮੈਲ ਹੈ ਤੇ ਜਿੰਨੇ ਪੈਸੇ ਵੀ ਰੱਬ ਤਾਂ ਦਿੰਦਾ ਵੀ ਇਹਨੂੰ ਖਰਚੋ, ਇਸ ਲਈ ਆਓ, ਪੈਸੇ ਖਰਚੋ, ਜੋੜਨ ਦਾ ਕੋਈ ਫਾਇਦਾ ਨਹੀਂ। ਜੇ ਬਿਮਾਰੀ ਲੱਗ ਗਈ ਤਾਂ ਜੁੜੇ ਜੁੜਾਏ। ਕੋਈ ਉੱਚੇ ਲੰਬੇ ਪਹਾੜ ਔਰ ਆ ਨੀਚੇ ਵੇਖੋ, ਗੱਡੀਆਂ ਆ ਰਹੀਆਂ ਇੱਧਰੋਂ। ਅਸੀਂ ਇਹਨਾਂ ਪਹਾੜਾਂ ਤੋਂ ਬਿਲਕੁਲ ਬੈਕ ਸਾਈਡ ਤੋਂ ਆਏ ਹਾਂ। ਆਹ ਜਿਹੜਾ ਇਹਦੇ ਤੋਂ ਪਿੱਛੋਂ ਆਏ। ਕਿਆ ਦ੍ਰਿਸ਼ ਹੈ। ਬਹੁਤ ਸੋਹਣਾ ਵਿਊ ਜੀ। ਤੇ ਮੁੰਡੇ ਇੱਥੇ ਕਹਿੰਦੇ ਰੈਸਟ ਕਰ ਲਈਏ, ਫੋਟੋ ਫਾਟੋ ਕਰ ਲਈਏ। ਫੋਟੋ ਕਰਨਾ ਆਪਣੀ ਮਰਜ਼ੀ ਨਾਲ, ਵਧੀਆ ਜਗ੍ਹਾ ਮਿਲ ਗਈ ਸਾਨੂੰ। ਆਹ ਕੋਈ ਛੋਟਾ ਜਿਹਾ ਇਹਨਾਂ ਨੇ ਪਾਣੀ ਸਟੋਰੇਜ ਦਾ ਬਣਾਇਆ, ਡੈਮ ਕਹਿ ਲਓ ਜਾਂ ਝੀਲ ਕਹਿ ਲਓ ਇਹਨੂੰ, ਲੇਕ, ਲੇਕ ਬਣੀ। ਉਹ ਉੱਪਰ ਆ ਰਹੇ ਨੇ ਛੋਟੇ ਛੋਟੇ ਰੈਸਟੋਰੈਂਟ। ਦੇਖੋ ਜੀ, ਆਹ ਬਰਫ਼ ਦੇ ਵਿੱਚੋਂ ਲੰਘ ਰਹੇ ਆ, ਕੱਟ ਕੇ ਬਣਾਇਆ ਬਰਫ਼ ਨੂੰ ਸੜਕ। ਬਰਫ਼। ਆਪਾਂ ਜੀ ਰੋਹਤਾਂਗ ਪਹੁੰਚ ਚੁੱਕੇ ਹਾਂ। ਲਾਈਨ ਅਜੇ ਵੀ ਕਾਫੀ ਲੰਬੀ ਲੱਗੀ ਹੈ।
ਸੈਲਾਨੀ ਇਸ ਵਾਰ ਬਹੁਤ ਜ਼ਿਆਦਾ।
ਸੈਲਾਨੀ ਬਹੁਤ ਜ਼ਿਆਦਾ ਨੇ, ਪਰ ਬਰਫ਼ ਮੈਨੂੰ ਲੱਗਦਾ ਇਸ ਸਾਲ ਘੱਟ ਲੱਗ ਰਹੀ ਹੈ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ। ਸੈਲਾਨੀ ਜ਼ਿਆਦਾ ਹੋਣ ਕਰਕੇ ਬਰਫ਼ ਜਿਹੜੀ ਹੈ ਮੈਲੀ ਹੋ ਗਈ ਹੈ ਜੀ। ਦੇਖੋ, ਮਿੱਟੀ ਚੜ੍ਹੀ ਹੈ, ਧੂੜ ਗੱਡੀਆਂ ਦੇ ਆਉਣ ਨਾਲ।
ਰੋਹਤਾਂਗ ਪਹੁੰਚ ਚੁੱਕੇ ਹਾਂ, ਪਰ ਟ੍ਰੈਫਿਕ ਬਹੁਤ ਜ਼ਿਆਦਾ ਲੱਗ ਚੁੱਕਿਆ ਜੀ, ਦੇਖੋ। ਔਰ ਉਧਰ ਇੱਧਰ ਜਾਣਾ ਇਸ ਤੋਂ ਪਿੱਛੇ, ਪਰ ਇਸ ਵਾਰ ਬਰਫ਼ ਬਹੁਤ ਘੱਟ ਲੱਗ ਰਹੀ ਇੱਥੇ। ਗਰਮੀ, ਜਿੱਦਾਂ ਆਪਣੇ ਪੰਜਾਬ ਵਿੱਚ ਗਰਮੀ ਜ਼ਿਆਦਾ, ਸ਼ਾਇਦ ਉਸ ਕਰਕੇ ਇੱਥੇ ਵੀ ਗਰਮੀ ਦਾ ਟੈਂਪਰੇਚਰ ਵਧਿਆ ਔਰ ਬਰਫ਼ ਘੱਟ ਹੈ। ਜਾਮ ਕਾਫੀ ਲੱਗ ਚੁੱਕਿਆ ਜੀ, ਤਾਂ ਗੱਡੀ ਅਸੀਂ ਬੰਦਾ ਪਿੱਛੇ ਛੱਡਤਾ, ਲੈ ਆਊਗਾ, ਤਾਂ ਆਪਾਂ ਚੱਲਦੇ ਹਾਂ ਪੈਦਲ। ਬਾਕੀ ਲੱਗ ਰਿਹਾ ਇਸ ਵਾਰ ਬਰਫ਼ ਕਮ ਹੈ। थोड़ी सी ऊंचाई है, सांस फूल रही है। ये देखो, लोगों ने मैली कर दी बर्फ। कहीं पर राम तेरी गंगा मैली और कहीं पर मनाली तेरी मैली। ਇੱਥੋਂ ਖਾਣ ਲੱਗੇ ਆਂ ਬ੍ਰੈਡ ਆਮਲੇਟ, ਥੋੜ੍ਹਾ ਚਾਹ ਪਾਣੀ ਪੀਂਦੇ ਆਂ। ਬਾਕੀ ਨਾਲ ਦੇ ਦੋ ਜਣੇ ਅੱਗੇ ਗਏ ਤੇ ਇੱਕ ਜਣਾ ਗੱਡੀ ਲੈ ਕੇ ਆ ਰਿਹਾ। ਧੁੱਪ ਬਹੁਤ ਪੈ ਰਹੀ ਹੈ। आमलेट बन रहा है जी हमारा, इधर मैगी तैयार हो रही, चाय भी है। ਇਹ ਆਂਟੀਆਂ ਮਜ਼ਾਕ ਕਰ ਰਹੀਆਂ ਨੇ। ਇਹਨਾਂ ਨੂੰ ਪੁੱਛਿਆ ਵੀ ਤੁਸੀਂ ਸ਼ਾਮ ਨੂੰ ਕਿੱਥੇ ਜਾਂਦੇ ਹੋ? ਇਹ ਕਹਿੰਦੇ ਉੱਪਰ ਪਹਾੜ ਤੇ ਟੈਂਟ ਲਾਇਆ ਇੱਧਰ ਉੱਪਰ, ਉੱਥੇ ਕਹਿੰਦੇ ਅਸੀਂ ਜਾ ਕੇ ਰਾਤ ਨੂੰ ਸੌਂਦੇ ਹਾਂ।
सच में टेंट लगाया हुआ है।
<laughs> टेंट किधर है?
वो पहाड़ के पीछे है। पहाड़ के पीछे मैदान में है।
हाँ, पहाड़ के पीछे है। उधर बर्फ नहीं है। भाई, आप जब भी इधर आना, तो जहाँ पर ये बोर्ड लगा ना, ये वाला, इधर आना आप, यहाँ पर आकर आप चाय पीना, मैगी खाना, बहुत बढ़िया। ਮੁੰਡੇ ਬਰਫ਼ ਨਾਲ ਪੰਗੇ ਲੈਂਦੇ ਹੋਏ। ਔਰ ਇਹ ਵਾਲਾ ਕੁਝ ਏਰੀਆ ਠੀਕ ਲੱਗਿਆ।
ਇੱਧਰ ਪਹਾੜ, ਬਾਕੀ ਇਸ ਵਾਰ ਬਰਫ਼ ਥੋੜ੍ਹੀ ਪਈ ਆ ਗਰਮੀ ਕਾਰਨ। ਆਹ ਦੇਖੋ, 4-4 ਫੁੱਟ ਬਰਫ਼ ਤਾਂ ਵੀ ਹੈ। ਪਾਰਕਿੰਗ ਸੀ ਤੇ ਤੁਹਾਡੀ ਸਲਾਹ ਨਾ ਹੁਣ ਫੌਜੀ ਦੀ ਵੀ ਜੁੱਤੀਆਂ ਖਾਣ ਦੀ ਬਣੀ ਵੀ ਜਾਂ ਗੱਡੀਆਂ ਅੱਗੇ ਲੈ, ਪਤਾ ਨਹੀਂ ਤੁਹਾਨੂੰ ਬੰਦੇ ਕਿੱਥੋਂ ਤੁਰ ਕੇ ਹੁਣ ਪਿੱਛੇ ਜਾਣਾ ਸੀ।
ਓਏ ਇੱਥੋਂ ਕੱਢਣੀ ਸੌਖੀ।
ਥੱਲੇ ਕੀ ਪਾਇਆ ਏ? ਪੈਂਟਾਂ ਤੇ ਚੜਾ।
हमको तुमको ना ਖਾਲਾ ਲਾਂਘਾ ਜਾਤਾ, ਨਾ ਟਾਪਾ ਜਾਤਾ। ਸੂਟ ਅੱਜ ਪਾ ਹੀ ਲਿਆ ਬਰਫ਼ ਵਾਲਾ। ਬਰਫ਼ ਤਾਂ ਜ਼ਿਆਦਾ ਨਹੀਂ ਆ, ਪਰ ਇਹ ਕਹਿੰਦੇ ਪੰਗੇ ਲੈਣੇ ਨੇ, ਕਿਉਂਕਿ ਸਾਡੇ 'ਚ ਇੱਕ ਦੋ ਬੰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਇਹ ਕਦੋਂ ਪੰਗੇ ਲੈ ਲੈਣ ਬਰਫ਼ ਤੇ। ਤਾਂ ਇਸ ਕਰਕੇ ਅਸੀਂ ਜਿੰਨੀ ਕੁ ਬਰਫ਼ ਹੈ ਤੁਹਾਨੂੰ ਦਿਖਾਉਂਦੇ ਆ ਉੱਪਰ ਚੱਲ ਕੇ। ਤੇ ਬਾਕੀ ਆ ਦੇਖੋ ਤੁਸੀਂ ਆ ਖੁਦ। ਇਹ ਵਾਲੇ ਪਹਾੜ ਬਿਲਕੁਲ ਸਿੱਧੇ ਪੱਥਰੀਲੇ ਪਹਾੜ, ਬਰਫ਼ ਉੱਪਰ ਜੰਮੀ ਹੋਈ ਆ। ਸਾਡੇ ਸਾਥੀ ਲੜ ਲੁੜ ਕੇ ਆਈ ਜਾਂਦੇ ਨਾ, ਦੋ ਤਿੰਨ ਨਾ ਬੰਦੇ ਵਿੱਚ। ਆਹ ਜਿਹੜਾ ਕੰਡਕਟਰ ਹੈ ਨਾ PRTC ਵਾਲਾ, ਇਹ ਤਾਂ ਨਾ ਬਾਕੀ ਐਂ ਲੱਗਦਾ ਜਿਵੇਂ ਮਾਊਂਟ ਐਵਰੈਸਟ ਤੇ ਚੜ੍ਹਨ ਲੱਗੇ ਆ। ਜੀ ਬਰਫ਼ ਵੱਲ ਜਾ ਰਹੇ ਹਾਂ ਆਪਾਂ ਉੱਪਰ। ਤੇ ਆ ਮੈਨੂੰ ਲੱਗਦਾ ਸਾਡੇ ਕਈਆਂ ਦੀ ਬੱਸ ਹੋ ਗਈ ਇੱਕ ਦੋ ਜਣਿਆਂ ਦੀ।
ਸਾਡੀ PRTC ਦੀ। PRTC ਗਿਆ।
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 ਆ ਵੇਖ ਲਓ, ਵੇਖ ਲਓ ਹਾਲ ਜਵਾਨੀ ਦੇ। ਆ ਜੀ ਬਰਫ਼ ਦੇਖੋ, ਉੱਪਰੋਂ ਖੁਰ ਖੁਰ ਕੇ ਪਾਣੀ ਸਿਮ ਰਿਹਾ, ਪਰ ਆਪਾਂ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਆ ਪਲਾਸਟਿਕ ਰਬੜ ਦੇ ਬੂਟ ਪਾਏ ਆ। ਸਾਹ ਥੋੜ੍ਹਾ ਜਿਹਾ ਚੜ੍ਹ ਰਿਹਾ ਕਿਉਂਕਿ ਉਚਾਈ ਹੈ ਔਰ सांस तो फूलेगी ਭਈਆ। ਬਾਕੀ ਮੁੰਡਿਆਂ ਨੇ ਆਮਲੇਟ ਖਾਧੇ ਨੇ, ਕੋਈ ਚੱਕਰ ਨਹੀਂ। ਲਓ ਜੀ, ਆ ਗਏ ਬਰਫ਼ ਦੇ ਨੇੜੇ। ਆ ਲਓ ਵੀ ਚੋਬਰ ਸਾਡੇ ਮੁੰਡੇ ਪੈ ਗਏ। ਵੀਡੀਓ ਚੰਗੀ ਬਣ ਰਹੀ ਹੈ। ਇਹ ਨਾ ਕਿਹਾ ਜੇ ਵੀ ਇਹ ਕਾਲਾ ਪਨ ਏ ਨਾ, ਧੁੱਪ ਹੈ ਬਰਫ਼ ਤੇ, ਉਹਦੇ ਕਰਕੇ ਥੋੜ੍ਹਾ ਜਿਹਾ।
ਸਾਰੇ ਜਣੇ ਪਾਓ, ਸਾਰੇ ਜਣੇ ਪਾਓ।
ਹਾਂਜੀ, ਤਾਂ ਅਸੀਂ ਉੱਪਰ ਆ ਗਏ ਆਂ। ਸਮਝ ਲਓ ਅਸੀਂ ਵੀ ਮਾਊਂਟ ਐਵਰੈਸਟ ਚੜ੍ਹ ਗਏ।
ਮੈਂ ਕਿੱਥੇ ਕੁ ਰਹਿ ਗਿਆ ਯਾਰ? ਮੈਂ ਤਾਂ ਦੀਂਹਦਾ ਮਾੜਾ ਜਿਹਾ।
ਆਹ ਦੋ ਚਾਰ ਬੰਦੇ ਜਿਹੜੇ ਨਾ ਥੋੜ੍ਹਾ ਜਿਹਾ ਕਰਦੇ ਖਰਾਬ।
ਓਏ ਆਹ ਬੰਦੇ ਸਾਨੂੰ ਨਾ ਇੱਕ ਆਹ ਐਨਕਾਂ ਵਾਲਾ ਪਰਲਾ ਨਾ ਜਿਹੜਾ।
ਇਹਨਾਂ ਨੂੰ ਅਸੀਂ ਬਰਫ਼ ਚੜ੍ਹਾ ਚੜ੍ਹਾ ਕੇ ਊਂ ਛੁਪਾ ਦੇਣਾ।
ਕਿੱਧਰੋਂ ਲਵੇਂਗਾ?
ਕੱਲੇ ਆਪਾਂ ਆਪਦੇ ਫੋਨ ਤੇ ਖਿੱਚ।
ਕੰਮ ਸ਼ੁਰੂ ਹੋ ਗਿਆ। ਆ ਵੇ, ਆ ਵੇ।
ਸਰ, ਚਸ਼ਮਾ ਦੇਣਾ।
ਫੋਟੋ ਸ਼ੂਟ ਚੱਲ ਰਿਹਾ ਜੀ ਇੱਧਰ। ਸ਼ਾਹਰੁਖ ਖਾਨ ਪੋਜ਼, ਯੋ ਯੋ ਹਨੀ ਸਿੰਘ ਪੋਜ਼, ਇਹ ਯੋ ਯੋ ਹਨੀ ਸਿੰਘ ਪੋਜ਼ ਆ ਹੁਣ।
फेस थोड़ा सा इधर सर, फेस थोड़ा सा इधर।
ਔਰ ਬਈ ਤੇ ਉਹ ਬੰਦਾ ਠੰਡਾ ਹੋ ਕੇ ਬਹਿ ਗਿਆ ਜੀ।
पीछे कर।
ਮੇਰੀ ਫੋਟੋ ਖਿੱਚੀ ਹੋਈ।
ਦੇਖੋ ਜੀ, ਇੱਕ ਨਾਲ ਦੇ ਸਾਡਾ ਸਾਥੀ ਕੋਈ ਉੱਪਰ ਡਿੱਗ ਗਿਆ ਸੀ। ਇਹ ਤੁਸੀਂ ਆਪੇ ਸਮਝ ਲਓ ਸਾਥੀ ਹੈ ਕਿ ਕੌਣ ਹੈ। ਤੇ ਹੁਣ ਮੋਢੇ ਚੁੱਕ ਕੇ ਥੱਲੇ ਲੈ ਕੇ ਆ ਰਹੇ ਨੇ। ਇਹ ਜ਼ਿਆਦਾ ਪੀ ਲਈ ਇਹਨੇ, ਪੈਗ ਲਾ ਲਏ। ਵੇਖੀਂ, ਇੱਕ ਗੋਡਾ ਮੁੜ ਗਿਆ ਉਹਦਾ।
ਧਿਆਨ ਨਾਲ ਜਾਣਾ, ਇਹਨੂੰ ਪਿੱਛੇ ਲੰਮਾ ਪਾ ਦਿਓ, ਇਹਨੇ ਪੀ ਵਾਹਲੀ ਲਈ।
ਇਹਨੇ ਪੀ ਲਈ ਐ, ਇਹਨੂੰ ਪਾ ਦਿਓ ਪਿੱਛੇ ਲੰਮਾ। ਇੱਥੇ ਬਰਫ਼ ਹੀ ਬਰਫ਼, ਦੇਖੋ ਤੁਸੀਂ ਉੱਪਰ ਤੱਕ ਬਹੁਤ ਬਰਫ਼।
ਨਿਕਲੋ ਯਾਰ।
ਇਧਰਲੀ ਸਾਈਡ ਬਹੁਤ ਬਰਫ਼।
ਆਪਾਂ ਬਹੁਤ ਬਰਫ਼ ਤੋਂ ਆਏ ਆਂ। ਠੰਡਾ ਏਰੀਆ ਰੋਹਤਾਂਗ ਕਹਿੰਦੇ।
ਲਓ ਜੀ, ਇਧਰੋਂ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ।
ਕੀ ਆਖਦੇ ਤੈਨੂੰ? ਹਾਂ।
ਲਿਆ ਮੈਂ ਤੈਨੂੰ ਚੜ੍ਹ ਗਈ ਸੀ।
ਰਹਿਣ ਦੇ ਉੱਤੋਂ ਤੂੰ।
ਗੱਡੀ ਦਾ ਵੇਖੋ ਧਿਆਨ ਨਾਲ, ਉਸ ਨਾਲ ਗੱਡੀ ਪਾਉਣ ਦਾ।
ਵਾਹ ਜੀ ਵਾਹ, ਕਿਆ ਦ੍ਰਿਸ਼ ਹੈ।
ਇੱਥੇ ਵੇਖੋ ਹੁਣ ਸਾਹਮਣੇ ਹੈ ਕਿ ਇੱਥੇ ਬਰਫ਼ ਪਈ ਹੈ। ਹੁਣ ਲੱਗਦਾ ਪਤਾ।
ਲੱਗਦਾ ਜੀ ਪਤਾ ਸਾਰਿਆਂ ਨੂੰ ਬਰਫ਼ ਦਾ। ਲਓ ਆਨੰਦ। ਤੇ ਜਿਹੜੇ ਵੀਡੀਓ ਦੇਖਣਗੇ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਤੁਹਾਨੂੰ ਇੰਨੀ ਬਰਫ਼ ਦਿਖਾ ਰਹੇ ਅਸੀਂ, ਪੂਰੀ ਠੰਡ, 9-10 ਦਾ ਟੈਂਪਰੇਚਰ। ਬਹੁਤ ਉਚਾਈ ਤੇ ਦੇਖੋ ਪਹਾੜ, ਉਹ ਉੱਪਰ ਵਾਲੇ ਪਹਾੜ ਤੋਂ ਅਸੀਂ ਆਏ ਆਂ। ਬਰਫ਼। ਇੱਧਰ ਦੇਖੋ ਬੱਦਲ, ਪਹਾੜ ਉੱਪਰ ਚੋਟੀਆਂ ਨਿਕਲ ਰਹੀਆਂ ਨੇ ਬੱਦਲਾਂ ਤੋਂ। ਇੱਧਰ ਵੀ ਆ ਰਹੇ।
ਵਾਹ ਜੀ ਵਾਹ, ਵਾਹ, ਵੇਖੋ ਨਜ਼ਾਰੇ। ਕੀ ਹੁੰਦੇ?
ਬਹੁਤ ਵਧੀਆ ਟ੍ਰਿਪ ਰਿਹਾ ਜੀ ਰੋਹਤਾਂਗ ਵਾਲਾ ਇਹ।
ਆਹ ਸਿਰ ਭਾਰਾ ਕਾਹਤੋਂ ਹੋ ਗਿਆ?
ਆਹ ਦੇਖੋ ਝਰਨਾ ਜੀ, ਕਾਫੀ ਉੱਪਰ ਤੋਂ ਪਾਣੀ ਆ ਰਿਹਾ, ਕਾਫੀ ਜ਼ਿਆਦਾ।
ਇੱਧਰ ਹੋ ਜਾ, ਪਾਸੇ ਜਾ।
ਹੁਣ ਆਪਾਂ ਇੱਥੋਂ ਪੀਣ ਲੱਗੇ ਆਂ ਚਾਹ। ਆਹ ਪਾਣੀ ਵੀ ਝਰਨਾ ਦਾ ਸਮਝ ਲਓ ਉੱਪਰ ਤੋਂ ਆ ਰਿਹਾ।
All we'll ever trust, yeah. No, I don't wanna waste what's left. And on and on we'll go, through the wastelands, through the highways, till my shadow turns to sun rays. And on and on we'll go, through the wastelands, through the highways, and on and on we'll go.
ਆਹ ਵੀ ਝਰਨਾ ਜੀ, ਬਹੁਤ ਉੱਪਰ ਤੋਂ ਆ ਰਿਹਾ ਠੰਡਾ ਪਾਣੀ।
On we'll go.
ਆਪਾਂ ਪਹੁੰਚ ਗਏ ਕੋਕਸਰ, ਛੋਟਾ ਜਿਹਾ ਟਾਊਨ। ਤੁਸੀਂ ਇੱਥੇ ਵੀ ਰੁਕ ਸਕਦੇ ਹੋ। ਆਹ ਥੱਲੇ ਟੈਂਟ ਹਾਊਸ ਬਣੇ ਹੋਏ ਨੇ ਇੱਧਰ। ਛੋਟਾ ਜਿਹਾ ਟਾਊਨ ਹੈ, ਇੱਧਰ ਇੱਕ ਝਰਨਾ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left.
ਹਾਂਜੀ, ਤਾਂ ਰੋਹਤਾਂਗ ਔਰ ਸਿਸੂ ਵਾਲੀ ਸਾਈਡ ਤੋਂ ਅਟਲ ਟਨਲ ਆਪਾਂ ਐਂਟਰ ਕਰਨ ਲੱਗੇ ਆਂ। ਆਹ ਅਟਲ ਟਨਲ ਦੇ ਬਾਹਰ ਦਾ ਦ੍ਰਿਸ਼, ਸਿਸੂ ਵਾਲੀ ਸਾਈਡ, ਔਰ ਇੱਧਰ ਅਟਲ ਟਨਲ। ਜੀ, ਤਾਂ ਆਪਾਂ ਅਟਲ ਟਨਲ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਬਹੁਤ ਸੁੰਦਰ ਬਣੀ ਹੈ ਵੀ। ਇਹ ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਕੇ ਵੀ ਕਿੰਨੇ ਉੱਚੇ ਪਹਾੜਾਂ ਨੂੰ ਕੱਟ ਕੇ ਬਣਾਈ ਗਈ ਹੈ। ਅਟਲ ਟਨਲ ਰੋਹਤਾਂਗ, ਮਨਾਲੀ ਤੋਂ ਸਿਸੂ ਕੇਲੋਂਗ ਵੱਲ ਦੀ ਅਟਲ ਟਨਲ ਹੈ ਰੋਹਤਾਂਗ। ਔਰ ਇੱਧਰ ਬੱਦਲ ਵੀ ਬਣ ਰਹੇ ਨੇ, ਸ਼ਾਇਦ ਬਾਰਿਸ਼ ਦਾ ਪ੍ਰੋਗਰਾਮ ਬਣ ਰਿਹਾ ਹੈ। ਸਲੋਂਗ ਵੈਲੀ ਆਇਆ ਜੀ, ਸਲੋਂਗ ਵੈਲੀ। ਮੀਂਹ ਸ਼ੁਰੂ ਹੋ ਗਿਆ, ਬੱਦਲ ਦੇਖੋ, ਬਹੁਤ ਵਧੀਆ ਮੌਸਮ ਬਣ ਗਿਆ, ਠੰਡਾ ਮੌਸਮ।
ਠੰਡਾ ਹੋ ਗਿਆ, ਚਿਲਡ।
ਪੂਰਾ ਚਿਲਡ ਮੌਸਮ ਬਣਿਆ। ਬਾਰਿਸ਼ ਪੈ ਰਹੀ ਆ, ਬੂੰਦਾ ਬਾਂਦੀ ਤੋਂ ਵੀ ਥੋੜ੍ਹੀ ਜ਼ਿਆਦਾ।
ਆਹ ਮੌਸਮ ਤੇ ਇਹ ਲੋਕੇਸ਼ਨ ਵੀ ਵੇਖਣ ਦੇ ਲਾਇਕ ਆ।
ਬਿਲਕੁਲ ਵੇਖਣ ਦੇ ਲਾਇਕ ਆ, ਸਲੋਂਗ ਵੈਲੀ ਨੂੰ ਕਿਹਾ ਜਾਂਦਾ। ਉਹ ਸਾਹਮਣੇ ਦੇਖੋ, ਮਨਾਲੀ ਵੱਲ ਤਾਂ ਅੱਜ ਹੋਰ ਵੀ ਨਜ਼ਾਰਾ ਹੋਊਗਾ। ਤੁਹਾਨੂੰ ਮਨਾਲੀ ਚੱਲ ਕੇ ਉੱਥੋਂ ਦਾ ਮਾਹੌਲ ਵੀ ਦਿਖਾਵਾਂਗੇ। ਅਗਰ ਜੇ ਵੀਡੀਓ ਲੰਬੀ ਹੋ ਗਈ ਤਾਂ ਫਿਰ ਆਪਾਂ ਦੋ ਵਲੌਗ ਕਰ ਦਾਂਗੇ ਇਹਦੇ।